Amritsar ਦੇ ਜੰਡਿਆਲਾ ਇਲਾਕੇ 'ਚ ਨਾਬਾਲਗਾ ਨਾਲ gangrap ਦਾ ਮਾਮਲਾ ਸਾਹਮਣੇ ਆਇਆ ਹੈ। ਲੜਕੀ ਨੂੰ 10 ਦਿਨ ਤੱਕ ਹੈਲਥ ਕਲੱਬ 'ਚ ਬੰਦੀ ਬਣਾ ਕੇ ਉਸ ਨਾਲ ਜਬਰ ਜਨਾਹ ਕੀਤਾ ਗਿਆ। ਦਰਅਸਲ ਲੜਕੀ ਕਰੀਬ 10 ਦਿਨ ਪਹਿਲਾਂ ਆਪਣੀ ਸਹੇਲੀ ਨਾਲ ਪੇਪਰ ਦੇਣ ਗਈ ਸੀ, ਜੋ ਉਸ ਨੂੰ ਨਸ਼ੀਲੀ ਚਾਹ ਪਿਲਾ ਕੇ ਹੈਲਥ ਕਲੱਬ ਲੈ ਗਈ। ਉੱਥੇ ਮੌਜੂਦ ਕਰੀਬ 3 ਵਿਅਕਤੀਆਂ ਨੇ ਨਾ ਸਿਰਫ ਉਸ ਨੂੰ ਹਵਸ ਦਾ ਸ਼ਿਕਾਰ ਬਣਾਇਆ, ਸਗੋਂ ਕੁੱਟਮਾਰ ਵੀ ਕੀਤੀ ਤੇ ਕਰੰਟ ਵੀ ਲਾਇਆ।
ਜਿਹੜੇ ਗੱਲ ਕਰਦੇ ਲੱਖੇ ਅੰਕਲ ਦੀ, ਉਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਮੈਂ ਉਹਨਾਂ ਨਾਲ ਨਹੀਂ ਸੀਟ ਤੇ ਬੈਠੀ ਐਂਡ ਉਹਨਾਂ ਨੇ ਬਹੁਤ ਜ਼ਬਰਦਸਤੀ ਰੇਪ ਵਗੈਰਾ ਕੀਤਾ ਮੇਰੇ ਨਾਲ।
ਕਿੰਨੇ ਜਣਿਆਂ ਨੇ ਕੀਤਾ?
ਟੋਟਲ ਕਿੰਨੇ ਬੰਦੇ ਸੀ?
3 ਹੀ ਤੇ ਦਿੱਤੇ ਗਏ, ਕਰੰਟ ਵਗੈਰਾ ਯੂਜ਼ ਕੀਤੇ ਗਏ, ਵਾਹਵਾ ਟੱਚ ਵਗੈਰਾ ਕੀਤਾ ਗਿਆ ਮੈਨੂੰ।
ਨਹੀਂ, ਤੁਹਾਨੂੰ ਕਰੰਟ ਲਾਇਆ ਉਹਨਾਂ ਨੇ?
ਯੈਸ।
ਕੀ ਲਾਇਆ ਤੁਹਾਨੂੰ?
ਸਰ, ਬੱਤੀਆਂ ਵਗੈਰਾ ਯੂਜ਼ ਕੀਤੀਆਂ।
ਤੇ ਕੀ ਕਹਿੰਦੇ ਸੀ?
ਮਤਲਬ ਇਰੀਟੇਟਡ ਕਰਦੇ ਵੀ ਤੈਨੂੰ ਮਾਰ ਦੇਣਾ, ਤੇਰੇ ਮਾਂ ਪਿਓ ਨੇ, ਇੱਦਾਂ ਮਤਲਬ ਪ੍ਰੈਸ਼ਰ ਜਿਹਾ ਪਾਇਆ ਉਹਨਾਂ ਨੇ ਮੇਰੇ ਦਿਮਾਗ 'ਚ।
ਤੇ ਆਸ਼ੂ ਨੇ ਵੀ ਮਾਰਿਆ ਤੁਹਾਨੂੰ?
ਆਸ਼ੂ ਨੇ ਵੀ?
ਹਾਂਜੀ, ਆਸ਼ੂ ਨੇ ਬਹੁਤ, ਕੋਈ ਛੱਡੀ ਨਹੀਂ ਉਹਨੇ ਮਾਰਨ ਵਾਲੀ ਤੇ ਜਗ੍ਹਾ।
ਤੇ ਉਹਨੇ ਤੁਹਾਡੇ ਨਾਲ ਵੀ ਗਲਤ ਕੰਮ ਕੀਤਾ?
ਹਾਂਜੀ, ਬਹੁਤ ਜ਼ਿਆਦਾ ਜ਼ਬਰਦਸਤੀ ਕੀਤਾ ਉਹਨੇ ਮੈਨੂੰ।
ਇਹ ਆਪਾਂ ਪਹਿਲਾਂ ਜਿਹੜਾ ਸੀ ਧਾਰਾ 365 ਦੇ ਵਿੱਚ ਦਰਜ ਕੀਤਾ ਸੀ ਤੇ ਬਾਕੀ ਜਿਹੜਾ ਵਾ ਅੱਜ ਮੈਡੀਕਲ ਕਰਾਇਆ ਵਾ, ਜੋ ਮੈਡੀਕਲ ਦੇ ਮੁਤਾਬਕ ਅਗਲੀ ਆਪਾਂ ਧਾਰਾ ਜਿਹੜੀ ਕਹਿੰਦੇ ਜੀ?
ਰੇਪ ਦਾ ਪਰਚਾ ਦਰਜ ਕੀਤਾ ਕਿ ਨਹੀਂ ਤੁਸੀਂ? ਰੇਪ ਦਾ ਪਰਚਾ ਦਰਜ ਕੀਤਾ ਕਿ ਨਹੀਂ? ਬਲਾਤਕਾਰ ਦਾ?
ਬਲਾਤਕਾਰ ਦਾ ਤੇ ਅੱਜ ਮੈਡੀਕਲ ਤੇ ਰਿਪੋਰਟ ਤੇ ਪਤਾ ਲੱਗੂਗਾ ਜੀ।
ਮਾਮਲੇ 'ਚ ਕੁਝ ਸਿਆਸੀ ਰਸੂਖ ਵਾਲੇ ਵਿਅਕਤੀਆਂ ਦਾ ਨਾਂ ਵੀ ਆ ਰਿਹਾ ਹੈ, ਜਿਸ ਦੀ police ਵੱਲੋਂ ਡੂੰਘਾਈ ਨਾਲ ਤਫ਼ਤੀਸ਼ ਕੀਤੀ ਜਾ ਰਹੀ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।